ਆ ਬਾਬਾ ਜੀ ਨੇ ਤਾਂ ਜਮਾਂ ਹੀ ਹੱਡਾਂ ਤੇ ਮਾਰੀ। ਕਈਆਂ ਦੇ ਗੋਡੇ ਗਿੱਟੇ ਬਹੁਤ ਦੁਖਣੇ ਆ, ਬਹੁਤ ਲੱਗਣੀ ਆ ਗੋਡੇ ਗਿੱਟੇ। ਤੇ ਕੱਲੀ ਕੱਲੀ ਗੱਲ ਸੁਣਿਓ ਜਰੂਰ, ਕਮੈਂਟ ਕਰਕੇ ਜਰੂਰ ਦੱਸਿਓ, ਸ਼ੇਅਰ ਲਾਇਕ ਕਰ ਦਿਓ ਤੇ ਪੇਜ ਫੋਲੋ ਕਰ ਲਿਓ। ਸੁਣੋ ਆਓ।
ਬਾਵੇ ਨੇ ਵੀ ਇੱਕ ਗਾਣਾ ਗਾਇਆ, ਰਣਜੀਤ ਬਾਵੇ ਨੇ, ਉਹ ਬੈਨ ਹੋਇਆ। ਸੱਚ ਸੀ ਨਾ ਕੌੜਾ? ਸਾਨੂੰ ਵੀ ਆਖਿਆ ਕਿ ਭਾਈ ਗਰੀਬ ਭੁੱਖਾ ਮਰਨ ਡਿਆ, ਤੁਸੀਂ ਪੱਥਰਾਂ ਤੇ ਦੁੱਧ ਰੋੜ੍ਹੀ ਜਾਂਦੇ, ਆਖੋ ਸਤਨਾਮ। ਗਲ ਨੂੰ ਪੈ ਜਾਂਦੇ, ਕਿਉਂਕਿ ਧਰਮ ਦੇ ਠੇਕੇਦਾਰ ਨੇ। ਇਹਨਾਂ ਨੇ ਦੁਨੀਆ ਨੂੰ ਸ਼ਬਦ ਦੇ ਲੜ ਨਹੀਂ ਲੱਗਣ ਦੇਣਾ। ਜਿੱਦਣ ਸ਼ਬਦ ਦੇ ਨਾਲ ਲੋਕੀ ਜੁੜ ਗਏ, ਸੱਚ ਪਤਾ ਲੱਗ ਜਾਣਾ ਤੇ ਫਿਰ ਸਾਡਾ ਰੋਟੀ ਪਾਣੀ ਬੰਦ ਹੋ ਜਾਣਾ। ਮੈਂ ਤੇ ਸਾਫ਼ ਸਟੇਜ ਤੇ ਕਹਿਣਾ ਵੀ ਜਿੱਦਣ ਤੁਸੀਂ ਖੁਦ ਬਾਣੀ ਪੜ੍ਹਨ ਲੱਗ ਪਏ, ਅਰਥ ਕਰਨ ਲੱਗ ਪਏ, ਤੇ ਤੁਹਾਨੂੰ ਸੁਖਦੇਵ ਸਿੰਘ ਦੀ ਮਿੰਨਤ ਕੱਢਣੀ ਥੋੜ੍ਹਾ ਪੈਣੀ ਵੀ ਬਾਬਾ ਜੀ 21,000 ਦਈਏ, 31 ਨੂੰ, ਪਰੇ ਜਾ ਕੰਮ ਕਰ, ਅਸੀਂ ਆਪੇ ਕਥਾ ਕਰਾਂਗੇ, ਆਖੋ ਸਤਨਾਮ। ਸੱਚਾਈ ਹੈ ਗੁਰਮੁਖੋ, ਜਿੱਦਣ ਚਿਰ ਅਸੀਂ ਆਪ ਨਹੀਂ ਗੁਰਬਾਣੀ ਪੜ੍ਹਦੇ ਸੁਣਦੇ, ਓਨਾ ਚਿਰ ਸਾਡੇ ਵਰਗਿਆਂ ਭੂਏ ਚੜ੍ਹਨਾ ਹੀ ਹੈ। ਐਵੇਂ ਕਹੀ ਜਾਣਗੇ, ਨਹੀਂ ਲੱਤ ਨਹੀਂ ਠੀਕ, ਮੇਤੋਂ ਨਹੀਂ ਆਇਆ ਜਾਣਾ, ਆਖੋ ਸਤਨਾਮ। ਜਦੋਂ ਅਗਲਾ ਕਹਿੰਦਾ ਚਲੋ ਜੀ 31 ਦਾ 41, ਫਿਰ ਕਹਿੰਦੇ ਗੋਲੀ ਖਾ ਕੇ ਆ ਜਾਵਾਂਗੇ। ਸਹੀ ਗੱਲ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਤੇ ਸੱਚ ਨੂੰ ਪਿਆਰ ਕੀਤਾ। ਮਹਾਰਾਜ ਸਾਹਿਬ ਬੋਰੀ ਤੇ ਬਹਿੰਦੇ ਜ਼ਿਆਦਾ, ਆਪ ਟੋਕਰੀ ਢੋਈ, ਪੰਜ ਸਰੋਵਰ, ਬਾਉਲੀਆਂ, ਛੇਹਰਟਾ ਸਾਹਿਬ ਵਸਾਇਆ, ਕਿੰਨੀ ਸੇਵਾ ਬਾਪੂ ਨੇ।